ਆ ਚਾਰ ਦੰਦ।
ਆ ਛੇ ਆ, ਆ ਛੇ ਆ,
ਤੇ ਦੇਖੋ ਜੀ ਕਿੱਡੇ ਕਿੱਡੇ ਕੰਨ ਨੇ ਛੇਲਿਆਂ ਦੇ, ਪੂਰੇ ਲੰਬੇ ਚੌੜੇ ਪਰ ਪੂਰੇ ਬੱਕਰੇ ਹਜੇ ਬੱਚਿਆਂ 'ਚ ਹੀ ਆ ਗਏ ਇਹ। ਤੇ ਆਹ ਬੱਕਰਾ ਲੋਹਾ ਛੇ ਦੰਦ ਲਵਾਣੇ ਵਾਲੇ ਕਾਲੇ ਦਾ, ਤਰਤਾਲੀ ਇੰਚ।
ਛੇ ਦੰਦ ਆ, ਤਰਤਾਲੀ ਇੰਚ ਆ,
ਆਹ ਦੇਖੋ ਜੀ ਕੰਨੇ ਕੰਨ ਲਟਕਦੇ ਨੇ।
ਇੱਕੀ ਇੱਕੀ ਇੰਚ ਦੇ ਕੰਨ ਨੇ।
ਇਹ ਸਾਡਾ ਲਵਾਣੇ ਵਾਲਾ ਕਾਲਾ ਜਿਹਨੇ ਜਦੇ ਕਦੇ ਨਹੀਂ ਕਰਿਆ ਟਾਲਾ, ਮੇਲੇ ਦਾ ਜ਼ਰੂਰ ਭਰਿਆ ਕੇ ਹਾਲਾ। ਇਹਦੀਆਂ ਬੱਕਰੀਆਂ ਦੇ ਪੂਰੇ ਕੰਨ ਦੇਖ ਲਓ, ਅੱਜ ਕੰਨ ਦਿਖਾਉਂਦੇ ਆ, ਸ਼ੌਂਕ ਦਾ ਕੋਈ ਮੁੱਲ ਨਹੀਂ। ਕੰਨੇ ਕੰਨ ਦਿਖਾਵਾਂਗੇ ਬੱਕਰੀਆਂ ਦੇ। ਕਹਿੰਦੀ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਹਿ ਗਈ ਕੱਲੀ, ਤੇ ਹੁਣ ਤਾਂ ਨਿੱਤ ਵਜਾਉਂਦਾ ਹਰੇਕ ਟੱਲੀ। ਕਹਿੰਦਾ ਕੰਨ ਕੰਨਾਂ ਦਾ ਮੁੱਲ ਪੈਂਦਾ।
ਪਹਿਲੇ ਪਹਿਲੇ ਸੂਏ ਨੇ ਇਹ ਦੋਏ।
ਪਹਿਲੇ ਪਹਿਲੇ ਸੂਏ ਨੇ ਇਹ ਪੱਠਾਂ ਦੋਏ, ਇੱਕੀ ਇੰਚ ਦੇ ਕੰਨ ਨੇ ਜੀ ਪੂਰੇ।
ਹਾਂ,
ਆਹ ਪਹਿਲੇ ਸੂਏ ਸੂਈ ਹੈ ਜੀ ਦੇਖੋ, ਤੇ ਆਹ ਪੱਠ ਨੇ ਹਜੇ ਦੂਏ ਸੂਏ ਸੂਣਾ।
ਇਹਨੇ ਦੂਏ ਸੂਏ ਸੂਣਾ ਪੜਨਾ। ਹਾਂ,
ਇਹਦਾ ਵੀ ਦੇਖ ਲਓ ਕੰਨ ਕੁੰਨ ਬਹੁਤ ਸਟਾਈਲ ਦਾ ਵਧੀਆ। ਪੱਕੀਆਂ ਲੋਈਆਂ ਤੇਲੂਆ ਰੰਗ, ਜਿਹੜੀਆਂ ਮੰਨਦੀਆਂ ਨੇ ਪੂਰੀਆਂ ਸੰਗ, ਕਦੇ ਨਹੀਂ ਨਿਕਲਦੀਆਂ ਬਾਹਰ, ਅੱਜੇ ਕੱਢ ਕੇ ਲਿਆਏ ਜੋ ਪੂਰੀਆਂ ਜੋੜੀਆਂ। ਤਾਂ ਹੀ ਗਾਉਂਦੇ ਨੇ ਘਰ ਆ ਕੇ ਇਹਦੇ ਕਾਲੇ ਦੇ ਘੋੜੀਆਂ, ਜਿਉਂਦੀਆਂ ਰਹਿਣੇ ਦੀਆਂ ਜੋੜੀਆਂ ਦੇ ਕੰਨ ਬਾਈ ਜਿਹਨੇ ਜੋੜੀਆਂ ਮਿਲਾ ਕੇ ਰੱਖੀਆਂ ਨੇ।
ਇਹ ਵੀ ਦੋਏ ਪਹਿਲੇ ਪਹਿਲੇ ਸੂਈਆਂ ਹੋਈਆਂ।
ਇਹ ਹੈ ਪੰਜਾਬ ਦੀ ਅਸਲੀ ਬਰੀਡ।
ਪਲੂਣ ਆ ਬਾਈ ਜੀ ਇਹ।
ਭਲੂਣ ਇਹ
ਹਾਂ, ਆ ਵੀ ਪਲੂਣ ਆ।
ਇਹ ਵੀ ਭਲੂਣ ਮਹਿੰਦਰੋ ਤੇ ਇਹਦਾ ਨਾਮ ਹੈ ਛਿੰਦਰੋ।
ਹਾਂ,
ਛਿੰਦਰੋ ਤੇ ਮਹਿੰਦਰੋ ਮੇਲਾ ਦੇਖਣ ਆਈਆਂ ਨੇ ਜਰਗ ਦਾ,
ਇੱਕ ਆਹ ਤੇ
ਜਰਗ ਜਰਗੜੀ ਦਾ ਮੇਲਾ। ਭਾਬੀਏ ਚੱਲੀਏ ਜਰਗ ਦੇ ਮੇਲੇ, ਨੀ ਮੁੰਡਾ ਤੇਰਾ ਮੈਂ ਚੱਕ ਲੂੰ।
ਚੱਕ ਲੈ।
ਚੱਲ ਚੱਲੀਏ ਜਰਗ ਦੇ ਮੇਲੇ, ਕਾਹਨੂੰ ਖੜੇ ਆ ਇੱਥੇ ਵਿਹਲੇ, ਬੱਟੀਏ ਕੋਈ ਝੋਲਿਆਂ ਵਾਲਿਆ ਪੈਸੇ ਧੇਲੇ, ਮੁੰਨ ਦੇ ਅੱਜ ਕਿਸੇ ਨੂੰ ਚੇਲੇ, ਕਾਹਨੂੰ ਖੜੇ ਹੋ। ਯਾਰ ਬਾਈ ਸਾਰਿਆਂ ਨੂੰ ਆਪਾਂ ਜਿੰਨੇ ਮੇਰੇ ਵੀਰ ਭਰਾ ਨੂਰੇ ਦੂਰੋਂ ਨੇੜੇ ਆਏ ਨੇ, ਆਪਾਂ ਜਰਗ ਮੰਡੀ ਮੇਲੇ ਦੇ ਵਿੱਚ ਖੜੇ ਆ। ਤੇ ਪਹਿਲਾਂ ਸਾਡੀ ਦੁਆ ਸਲਾਮ ਸਾਡੇ ਬਾਈ ਬੜਾ ਭਾਈ ਆ ਜਿਹੜਾ ਬਜ਼ੁਰਗ ਹੋ ਗਿਆ, ਗੰਡੀ ਸੇਠ। ਇਹ ਸ਼ੇਰ ਭਰਿਆ ਗੰਡੀ ਜਿਹਨੇ ਆਪਦੀ ਬਣਾਈ ਟੰਡੀ, ਇਹਨੇ ਰਹੀ ਸਾਰੀ ਉਮਰ ਰੱਖੀ ਆਪਦੀ ਝੰਡੀ।
ਹਾਂ ਜੀ,
ਧੰਨਵਾਦ ਜੀ। ਇਹ ਸਾਡਾ ਲਵਾਣੇ ਵਾਲਾ ਕਾਲਾ ਜਿਹਨੇ ਜਦੇ ਕਦੇ ਨਹੀਂ ਕਰਿਆ ਟਾਲਾ, ਮੇਲੇ ਦਾ ਜ਼ਰੂਰ ਭਰਿਆ ਕੇ ਹਾਲਾ, ਵੇਚੇ ਚਾਹੇ ਨਾ ਵੇਚੇ ਉਹ ਮਰਜ਼ੀ ਇਹਦੀ ਹੈ।
ਆ ਬੱਕਰਾ ਮੁੜੀ ਪਿੱਛੋਂ ਕਹਿੰਦੇ।
ਤੇ ਇਹਦਾ ਸ਼ੌਂਕ ਬੜਾ ਹੈ ਬੱਕਰੀਆਂ ਪਾਲਣ ਦੇ ਵਿੱਚ, ਸ਼ੌਂਕ ਧੰਦਾ ਪਾਲਣ ਦੇ ਵਿੱਚ, ਬੱਕਰੀ ਪਾਲਣ ਚ। ਇਹਦੀਆਂ ਬੱਕਰੀਆਂ ਦੇ ਪੂਰੇ ਕੰਨ ਦੇਖ ਲਓ, ਅੱਜ ਕੰਨ ਦਿਖਾਉਂਦੇ ਆ, ਸ਼ੌਂਕ ਦਾ ਕੋਈ ਮੁੱਲ ਨਹੀਂ। ਕੰਨੇ ਕੰਨ ਦਿਖਾਵਾਂਗੇ ਬੱਕਰੀਆਂ ਦੇ। ਬੱਕਰੀਆਂ ਦੀ ਬਰੀਡ ਦਾ ਤਾਂ ਤੁਹਾਨੂੰ ਪਤਾ ਹੀ ਹੈ, ਹੁਣ ਚੰਗੀ ਤੋਂ ਚੰਗੀ ਹਰੇਕ ਹੀ ਰੱਖਦਾ। ਕਹਿੰਦੀ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਹਿ ਗਈ ਇਕੱਲੀ, ਤੇ ਹੁਣ ਤਾਂ ਨਿੱਤ ਵਜਾਉਂਦਾ ਹਰੇਕ ਟੱਲੀ। ਤੇ ਨਾਭੀ ਡੱਬੀ ਬੱਕਰੀ ਜਿਹੜੀ ਬਾਈ ਲਵਾਣੇ ਵਾਲੇ ਕਾਲੇ ਦੀ ਹੈ, ਭੈਣ ਹੀ ਨੇ, ਆ ਵੀ ਭੈਣ ਹੈ, ਇਹ ਇੱਕੋ ਹੀ ਬੱਕਰੀ ਦੀਆਂ ਨੇ।
ਭੈਣਾਂ ਹੀ ਨੇ ਦੋਨੇ, ਭੈਣਾਂ ਹੀ ਨੇ ਦੋਨੇ, ਪਹਿਲੇ ਪਹਿਲੇ ਸੂਏ। ਹਾਂ, ਭੈਣਾਂ ਹੀ ਨੇ ਦੋਨੇ, ਇੱਕੋ ਬੱਕਰੀ ਦੀਆਂ ਨੇ।
ਖੜ ਜਾ ਫਿਰ ਤੇਰੇ ਆ ਲਾਉਣ ਦੇ ਪਿੰਨ ਜਾ,
ਹਾਂ, ਇੱਕੋ ਬੱਕਰੀ।
ਇਹਦੀ ਲਾ ਦੇ ਮੁੰਡੇ ਦੇ।
ਇਹ ਬੋਲੂ ਵੱਧ ਬਾਹਲਾ ਬੋਲਦਾ ਪਤੰਦਰ, ਤਿੱਖਾ ਬੜਾ ਯਾਰ ਮੁੰਡਾ ਤੇਰਾ ਹੈ। ਆਹ ਦੇਖੋ ਜੀ ਇਹਨਾਂ ਦੇ ਕੰਨ, ਅਗਲਾ ਕਹਿੰਦਾ ਕੰਨ ਕੰਨਾਂ ਦਾ ਮੁੱਲ ਪੈਂਦਾ।
ਪਹਿਲੇ ਪਹਿਲੇ ਸੂਏ ਨੇ ਇਹ ਦੋਏ।
ਪਹਿਲੇ ਪਹਿਲੇ ਸੂਏ ਨੇ ਇਹ ਪੱਠਾਂ ਦੋਏ, ਇੱਕੀ ਇੰਚ ਦੇ ਕੰਨ ਨੇ ਜੀ ਪੂਰੇ।
ਹਾਂ
ਹਾਂ ਕਹੋ ਮਿਣ ਕੇ ਵੀ ਦਿਖਾ ਦੂੰ, ਜਾਦੂ ਮੇਰੇ ਲਵੇ ਗੀਜੇ 'ਚ ਹੁੰਦਾ ਮਿਲਣ ਵਾਲਾ ਪੀਤਾ, ਜਿਹਦਾ ਨਾਂ ਵੀ ਹੈ ਜੀਤਾ।
ਹਾਂ,
ਆਹ ਦੇਖੋ ਜੀ, ਇਹਦੇ ਵੀ ਕੰਨ ਨੇ। ਜੋੜੀ ਜੋੜੀ ਦੀ ਐਂਡ ਵੀਡੀਓ ਵਧੀਆ ਕੱਟ ਵੱਢ ਕੇ ਬਣਾਈ। ਮੁੰਡੇ ਆ ਕੇ ਗਾਉਣ ਵਪਾਰੀ ਘੋੜੀਆਂ ਮੰਡੀਆਂ ਦੇ ਵਿੱਚ।
ਇਹਨੂੰ ਛੱਡ ਦੇ ਕਾਲੂ, ਛੱਡ ਦੇ ਇਹਨੂੰ। ਆ ਪੂਰੀ ਲਿਆ, ਪੂਰੀ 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 ਪੂਰੀ।
ਇੱਥੇ ਰੱਖ ਬਾਈ, ਖੜ ਜਾ ਬਾਈ, ਬੋਲਣਾ ਵਿਚਾਲੇ ਪੂਰੀ ਨਾ ਦੂਰੀ।
ਹਾਂ,
ਆਹ ਦੇਖੋ ਜੀ, ਇੱਕ ਨਕਸ਼ੇ ਦੀਆਂ ਭੈਣਾਂ, ਇਹ ਵੀ ਲਵਾਣੇ ਵਾਲੇ ਕਾਲੇ ਦੀਆਂ, ਇਹ ਵੀ ਦੂਏ ਦੂਏ ਸੂਏ ਨੇ, ਸ਼ੌਂਕ ਦਾ ਕੋਈ ਮੁੱਲੇ ਨਹੀਂ।
ਇਹ ਵੀ ਦੂਏ ਦੂਏ ਸੂਏ ਨੇ ਜੀ।
ਇਹ ਤੁਹਾਨੂੰ ਇੱਕ ਬੱਕਰੀਆਂ ਦਿਖਾਉਣੇ ਆ, ਵੀਡੀਓ ਨਹੀਂ ਬਣਾ ਰਹੇ ਅਸੀਂ।
ਆ ਵੀ ਦੂਏ ਸੂਏ ਆ।
ਆ ਵੀ ਦੂਏ ਸੂਏ ਇਹਨਾਂ ਦੇ ਨਾਲ ਦੀ ਹੋਵੇ, ਇੱਕੋ ਹੀ ਨਕਸ਼ਾ, ਇੱਕੋ ਹੀ ਬਰੀਡ, ਇੱਕੋ ਹੀ ਜੜਤੀ ਦੀਆਂ ਬੱਕਰੀਆਂ ਨੇ, ਇੱਕੋ ਹੀ ਬੋਕ ਦੀਆਂ, ਇੱਕੋ ਹੀ ਪਰਿਵਾਰਾਂ ਦੀਆਂ, ਇੱਕੋ ਹੀ ਖਾਨਦਾਨੀ ਘਰ ਪਰਿਵਾਰ ਦੀਆਂ। ਇਹਨੂੰ ਛੱਡੋ ਜੀ। ਇਹਨਾਂ ਨੇ ਤੇ ਇਹਨਾਂ ਦਾ ਬਾਪ ਵੀ ਮਰ ਗਿਆ ਹੈ।
ਆ ਪਹਿਲੇ ਸੂਏ ਸੂਈ ਵੀ ਆਈ, ਇਹ ਪਹਿਲੇ ਸੂਏ ਸੂਈ ਵੀ ਆ ਪੱਠ।
ਆਹ ਪਹਿਲੇ ਸੂਏ ਸੂਈ ਹੈ ਜੀ ਦੇਖੋ, ਤੇ ਆਹ ਪੱਠ ਨੇ ਹਜੇ ਦੂਏ ਸੂਏ ਸੂਣਾ।
ਇਹਨੇ ਦੂਏ ਸੂਏ ਸੂਣਾ ਪੱਠ ਨੇ। ਹਾਂ
ਇਹਦਾ ਵੀ ਦੇਖ ਲਓ ਕੰਨ ਕੁੰਨ ਬਹੁਤ ਸਟਾਈਲ ਦਾ ਵਧੀਆ ਹੈ।
ਹਾਂ ਯਾਰ,
ਇਹ ਵੀ ਜੋੜੀ ਹੈ ਜੀ। ਆਹ ਜੋੜੀ ਲੋਈਆਂ ਦੀ ਪੱਕੀਆਂ ਦੀ। ਹਾਂ ਚੱਕੋ ਜੀ, ਇਹਨਾਂ ਦੀ ਅੱਡ ਕੱਟ ਕੇ ਬਣਾ ਦੀ। ਲੋਈਆਂ ਦੀ ਜੋੜੀ, ਚੰਗੇ ਤੋਂ ਚੰਗੇ ਪੰਜਾਬ ਦੇ ਕੰਨ, ਤਸਵੀਰਾਂ ਤਸਵੀਰਾਂ ਛਾਪੀਆਂ ਹੋਈਆਂ।
ਇਹ ਵੀ ਪਹਿਲੇ ਪਹਿਲੇ ਹੀ ਨੇ, ਇਹ ਵੀ ਪਹਿਲੇ ਪਹਿਲੇ ਹੀ ਨੇ ਵੀਰੇ,
ਅਗਲਾ ਕਹਿੰਦਾ ਬੱਕਰੀਆਂ ਨਹੀਂ ਪੰਜਾਬ 'ਚ। ਇਹ ਤੁਹਾਨੂੰ ਦਿਖਾਉਣਾ ਮੈਂ ਅੱਜ ਭਕਾਈ ਨਹੀਂ ਕੁੱਟਦਾ ਵੀ ਸਾਡੇ ਪੰਜਾਬ ਦੇ ਵਿੱਚ ਕੀ ਕੀ ਖੜਾ ਹੈ।
ਇਹ ਵੀ ਪਹਿਲੇ ਪਹਿਲੇ ਹੀ ਨੇ,
ਪੱਕੀਆਂ ਲੋਈਆਂ, ਤੇਲੂਆ ਰੰਗ।
ਪਹਿਲੇ ਪਹਿਲੇ ਨੇ ਇਹ ਦੋਏ।
ਹਾਂ, ਪੱਕੀਆਂ ਲੋਈਆਂ, ਤੇਲੂਆ ਰੰਗ, ਜਿਹੜੀਆਂ ਮੰਨਦੀਆਂ ਨੇ ਪੂਰੀਆਂ ਸੰਗ, ਕਦੇ ਨਹੀਂ ਨਿਕਲਦੀਆਂ ਬਾਹਰ।
ਆਹ ਦੂਏ ਸੂਏ ਆ। ਆ ਲੋ ਜੀ,
ਅੱਜੇ ਕੱਢ ਕੇ ਲਿਆਏ ਜਵਾਨ। ਲਓ ਜੀ, ਜੋੜੀ ਇਹ ਹੋ ਗਈ।
ਉਹ ਇੱਕ ਪੱਠ ਹੋਰ ਆ ਇਹਦੇ ਨਾਲ, ਹਟ ਜਾ।
ਕੋਈ ਨਹੀਂ ਕੋਈ ਨਹੀਂ ਕੋਈ ਨੀ। ਜੋੜੀਆਂ ਬਣਾਤੀਆਂ ਬੰਦੇ ਨੇ ਜੋੜੀਆਂ।
ਦੋ ਦੋ ਦੰਦ ਨੇ, ਦੋ ਦੋ ਦੰਦ।
ਲੈ ਬਈ, ਦੋ ਦੋ ਦੰਦ।
ਨਾ ਇਹ ਆ ਆ ਪਹਿਲੇ ਤੇ ਆਈ ਵੀ ਆ, ਦੂਜੇ ਤੇ ਜੀ ਧਨੌਲੇ।
ਇਹ ਮੇਲੇ ਵੀ ਜਿੱਤੀਆਂ ਨੇ ਜੀ। ਆ ਪਹਿਲੇ ਤੇ ਆਈ ਹੈ ਧਨੌਲੇ ਤੇ ਆ ਦੂਜੇ ਤੇ।
ਹਾਂ,
ਇਹ ਨੇ ਜੀ ਪੂਰੀਆਂ ਜੋੜੀਆਂ, ਤਾਂ ਹੀ ਗਾਉਂਦੇ ਨੇ ਘਰ ਆ ਕੇ ਇਹਦੇ ਕਾਲੇ ਦੇ ਘੋੜੀਆਂ, ਜਿਉਂਦੀਆਂ ਰਹਿਣੇ ਦੀਆਂ ਜੋੜੀਆਂ। ਮਹਾਰਾਜ ਇਹਨੂੰ ਤਰੱਕੀਆਂ 'ਚ ਬਖਸ਼ੇ। ਇੱਕ ਵੀ ਗੱਲ ਗਲਤ ਨਹੀਂ ਕਹਾਂਗੇ, ਝੂਠ ਨਹੀਂ ਬੋਲਾਂਗੇ, ਸੱਚ ਦਾ ਸੱਚ। ਇਹਨਾਂ ਦੇ ਕੰਨ ਬਾਈ ਜਿਹਨੇ ਜੋੜੀਆਂ ਮਿਲਾ ਕੇ ਰੱਖੀਆਂ ਨੇ।
ਇਹ ਵੀ ਦੋਏ ਪਹਿਲੇ ਪਹਿਲੇ ਸੂਈਆਂ ਹੋਈਆਂ।
ਇਹ ਹੈ ਪੰਜਾਬ ਦੀ ਅਸਲੀ ਬਰੀਡ।
ਪਲੂਣ ਆ ਬਾਈ ਜੀ।
ਭਲੂਣ ਇਹ
ਹਾਂ, ਆ ਵੀ ਪਲੂਣ ਆ, ਇਹ ਵੀ ਪਲੂਣ ਆ।
ਇਹ ਵੀ ਭਲੂਣ ਹੈ।
ਆ ਹਾਂ
ਨਵੀਆਂ ਪੱਠਾਂ ਲੈ ਕੇ ਆਇਆ ਉਹਦੇ ਪਿੰਡੋਂ ਅੱਜ ਮੇਲਾ ਕਰਾਉਣ।
ਹਾਂ,
ਇਹਨਾਂ ਦੀ ਜੋੜੀ ਦੀ ਅੱਡ ਬਣਾ ਦੀ ਭਾਈ। ਲੈ ਹੁਣ ਇਹਦੇ ਨਾਲ ਦਾ ਲਿਆ ਕੋਈ ਕੋਕਾ ਪੀਸ, ਭਰੀਏ ਫੀਸ।
ਆਹ ਦੇ ਕੋਕਾ
ਹਾਂ ਲਿਆ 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 ਲਿਆ, ਹਾਂ ਲਿਆ ਲਿਆ ਲਿਆ।
ਨਾ ਕੋਈ ਨਾ ਛਿੱਲਿਆ। ਇੱਕ ਹੋਰ ਦੀ ਆ ਫਿਰ।
ਲੈ ਬਈ ਹੁਣ ਨਵੀਆਂ ਆ ਗਈਆਂ। ਉਰਾਂ ਹੋ, ਉਰਾਂ ਦਿਖਾ।
ਖੀਰੀਆਂ ਜੀ।
ਇਹਦਾ ਨਾਮ ਹੈ ਮਹਿੰਦਰੋ ਤੇ ਇਹਦਾ ਨਾਮ ਹੈ ਛਿੰਦਰੋ।
ਹਾਂ,
ਛਿੰਦਰੋ ਤੇ ਮਹਿੰਦਰੋ ਮੇਲਾ ਦੇਖਣ ਆਈਆਂ ਨੇ ਜਰਗ ਦਾ,
ਇੱਕ ਆਹ ਦੇ ਜੀ।
ਜਰਗ ਜਰਗੜੀ ਦਾ ਮੇਲਾ। ਭਾਬੀਏ ਚੱਲੀਏ ਜਰਗ ਦੇ ਮੇਲੇ, ਨੀ ਮੁੰਡਾ ਤੇਰਾ ਮੈਂ ਚੱਕ ਲੂੰ।
ਚੱਕ ਲੈ।
ਚੱਲ ਚੱਲੀਏ ਜਰਗ ਦੇ ਮੇਲੇ, ਕਾਹਨੂੰ ਖੜੇ ਆ ਇੱਥੇ ਵਿਹਲੇ। ਬੱਟੀਏ ਕੋਈ ਝੋਲਿਆਂ ਵਾਲਿਆ ਪੈਸੇ ਧੇਲੇ।
ਮੁੰਨ ਦੇ ਅੱਜ ਕਿਸੇ ਨੂੰ ਚੇਲੇ, ਕਾਹਨੂੰ ਖੜੇ ਹੋ ਵਿਹਲੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਗੁੱਸਾ ਨਾ ਕਰਿਓ ਜਨਾਬ।
ਬੱਕਰਿਆਂ ਦੀ ਰਹਿ ਗਈ, ਬੱਕਰਿਆਂ ਦੀ ਰਹਿ ਗਈ।
ਆਹ ਦੇਖੋ ਜੀ ਪੱਠਾ ਤੇ ਬਾਈ ਲਵਾਣੇ ਵਾਲੇ ਕਾਲੇ ਦੀਆਂ, ਜਿਹੜਾ ਕਿ ਬੱਕਰੀਆਂ ਦਾ ਪੂਰਾ ਸਟਾਰ ਹੈ, ਸਾਡਾ ਵੀ ਉਸਤਾਦ ਹੈ ਬਾਈ।
ਬੱਕਰਾ ਖੜੀ ਦੀ
ਧਰਤੀ ਮਾਤਾ ਤੇ ਕਿਸੇ ਚੀਜ਼ਾਂ ਦਾ ਤੋੜਾ ਨਹੀਂ, ਇਹ ਧਰਤੀ ਮਾਤਾ ਸਿਉਨਾ ਉਗਲਦੀ ਹੈ।
ਨਹੀਂ।
ਜੇ ਆਪਾਂ ਇਹਨੂੰ ਨਮਾਜੀਏ ਤੇ ਇਹਦੀ ਆਪਾਂ
ਉਧਰ ਦੀ ਲਾ ਲਾ ਉਹਦਾ ਡੱਬਾ ਇੱਧਰ ਦੇ। ਆ ਛੇ ਆ, ਆ ਛੇ ਆ,
ਆ ਚਾਰ ਦੰਦ, ਤੇ ਦੇਖੋ ਜੀ ਕਿੱਡੇ ਕਿੱਡੇ ਕੰਨ ਨੇ ਛੇਲਿਆਂ ਦੇ, ਪੂਰੇ ਲੰਬੇ ਚੌੜੇ ਪਰ ਪੂਰੇ ਬੱਕਰੇ ਹਜੇ ਬੱਚਿਆਂ 'ਚ ਹੀ ਆ ਗਏ ਇਹ। ਤੇ ਆਹ ਬੱਕਰਾ ਲੋਹਾ ਛੇ ਦੰਦ ਲਵਾਣੇ ਵਾਲੇ ਕਾਲੇ ਦਾ, ਤਰਤਾਲੀ ਇੰਚ।
ਛੇ ਦੰਦ ਆ, ਤਰਤਾਲੀ ਇੰਚ ਆ,
ਆਹ ਦੇਖੋ ਜੀ ਕੰਨੇ ਕੰਨ ਲਟਕਦੇ ਨੇ।
ਇੱਕ ਇੱਕ ਇੰਚ ਦੇ ਕੰਨ ਨੇ।
ਹੁਣ ਤਾਂ ਮੇਰੇ ਵਰਗਾ ਕਹਿੰਦਾ ਚਾਰ ਬੱਕਰੀਆਂ ਖਰੀਦ ਕੇ ਇਧਰੋਂ ਜੋ ਇਧਰੋਂ ਜੋ, ਮੈਂ ਪਾਤਾ ਜੀ ਫਾਰਮ, ਬਰੀਡਾਂ ਨੇ ਮੇਰੇ ਲਵੇ। ਉਹ ਬਰੀਡਾਂ ਦਾ ਮੁੱਲ ਤਾਂ ਆ ਹੈ ਆ ਇੱਕ ਖਾਨਦਾਨੀ ਦੀਆਂ ਬੱਕਰੀਆਂ ਨੇ ਪੂਰੀਆਂ ਵਧੀਆ। ਇਹਨਾਂ ਨੂੰ ਕਹਿੰਦੇ ਨੇ ਜਿਹੜੀ ਨੂੰ ਅੱਗੇ ਪਿੱਛੋਂ ਲੈ ਕੇ ਸਾਰੀ ਟੰਡੀ ਸਿਆਰ ਹੈ। ਕਿਉਂ ਗੰਡੀ ਮੰਨਣ ਵਾਲੀ ਗੱਲ ਹੈ। ਇਹਦਾ ਨੋ ਬਰੀਡ ਹੈ ਤੇ ਇੰਨੀਆਂ ਘਰੇ ਛੱਡਿਆ ਹਜੇ। ਕਹਿੰਦਾ ਬਾਈ ਰਾਜੂ ਗੱਡੀ 'ਚ ਨਹੀਂ ਆਈਆਂ, ਤੰਗ ਹੋਣਗੀਆਂ। ਮੈਂ ਕਿਹਾ ਸ਼ਾਬਾਸ਼ ਏ ਤੇਰੇ ਭਈ, ਚੱਲ ਐਦੀਆਂ ਕਿ ਲੈ ਆਇਆ। ਇਹ ਅੱਗਿਓਂ ਪਿੱਛੋਂ ਲੈ ਕੇ ਇੱਕ ਖਾਨਦਾਨੀ ਦੀਆਂ ਧੀਆਂ ਤੇ ਨਾਨੀਆਂ ਦੋ ਧੀਆਂ। ਹੁਣ ਮੇਰੇ ਵਰਗਾ ਕਹਿੰਦਾ ਚਾਰ ਕੁ ਬੱਕਰੀਆਂ ਲੈ ਕੇ ਮੈਂ ਫਾਰਮ ਪਾਤਾ ਬਈ, ਬਰੀਡ ਤੇ ਕੰਮ ਕਰਦਾ ਮੈਂ। ਬਰੀਡ ਤੇ ਕੰਮ ਤਾਂ ਯਾਰ ਕੋਈ ਕੋਈ ਕਰਦਾ, ਪੈਸਾ ਬਹੁਤ ਲੱਗਦਾ ਬਰੀਡ ਤੇ ਕੰਮ ਕਰਨ ਦਾ। ਬਾਈ ਫਾਰਮ ਪਾਓ, ਧੰਨਵਾਦ ਤੁਹਾਨੂੰ ਬਹੁਤ ਜੀ ਆਇਆਂ। ਕੰਮ ਵਧਾਓ ਤੇ ਕੰਮ ਚਲਾਓ, ਮੰਡੀਆਂ ਲਵਾਓ, ਮੰਡੇ ਮੰਡੀ ਚੋਂ ਇੱਕ ਚੋਂ ਲਓ ਦੂਜੀ ਚ ਵੇਚੋ, ਬਹੁਤ ਚੰਗਾ ਕੰਮ ਹੈ। ਪਰ ਮਾੜੇ ਜਿਹਾ ਪੈਸੇ ਲਾਓ ਠੋਕ ਕੇ, ਬਰੀਡਾਂ ਲਓ, ਬਰੀਡਾਂ ਖਰੀਦੋ। ਬਰੀਡਾਂ ਅੱਜ ਆਹ ਕਾਲੇ ਲਵਾਣੇ ਵਾਲੇ ਲਵੇ ਨੇ। ਇਹ ਬਾਈ ਦੇ ਰੁਪਈਏ ਮੈਂ ਅੱਜ ਕਿੰਨੇ ਮਰਜ਼ੀ ਲਵਾ ਦਾਂ, ਪਰ ਬੱਕਰੀਆਂ ਦਿੰਦੇ ਹੀ ਨਹੀਂ ਨਾ ਮੈਂ ਪੈਸੇ ਲਾਏ ਨੇ ਹਜੇ। ਮੈਨੂੰ ਕਹਤਾ ਰੱਜਵੇਂ ਰੁਪਈਏ ਲੈ ਲੈ, ਕਹਿੰਦਾ ਰੁਪਈਏ ਕੀ ਕਰਨੇ ਨੇ ਖੂੰਜਿਆਂ 'ਚ, ਕਿਹਨੂੰ ਕਿਹੜਾ ਦੇਖੂ ਰੁਪਈਏ ਪਏ ਖੂੰਜਿਆਂ 'ਚ ਬਾਈ, ਪੇਟੀ 'ਚ ਦੱਬ ਦੂੰਗਾ, ਬੈਂਕ 'ਚ ਧਰ ਦੂੰ। ਇਹਨਾਂ ਨੂੰ ਤਾਂ ਕਹਿੰਦਾ ਆ ਕੇ ਮੁਲਕ ਦੇਖੂ, ਦਰਸ਼ਨ ਪਾਊਗਾ ਮੁਲਕ। ਇਹਨਾਂ ਨੂੰ ਅੱਜ ਮੁਲਕ ਦੇਖਦਾ, ਦਰਸ਼ਨ ਪਾਉਂਦਾ ਭਾਈ। ਕਾਣੇ ਕਾਲਾ ਲਵਾਣੇ ਵਾਲਾ ਇਹਨਾਂ ਦਾ, ਇਹਨਾਂ ਨੇ ਕਰਮ ਵਾਲੀਆਂ ਨੇ ਨਾਂ ਚਲਾਤਾ ਕਾਲੇ ਲਵਾਣੇ ਵਾਲੇ ਦਾ। ਤਾਂ ਵੀਰੇ ਜੇ ਮੜੀਏ ਨਸਲ ਤੇ ਕੰਮ ਕਰ ਲਓ ਤਾਂ ਤੁਹਾਡੇ ਚੰਗੇ ਗਾਹਾਂ ਆਉਣ ਵਾਲੇ ਦਿਨਾਂ 'ਚ ਵਧੀਆ ਪੈਸੇ ਵੱਟਿਆ ਕਰੋਗੇ ਤੁਸੀਂ। ਤੇ ਬਾਲੀਆਂ ਫਾਰਮ 'ਚ ਵੀ ਨਾ ਰੱਖਿਆ ਕਰੋ ਇਹਨਾਂ ਨੂੰ ਬਾਈ, ਜਿੱਥੇ ਤੁਸੀਂ ਕਹਿ ਕਹਿ ਲੱਖ ਰੁਪਈਆ ਲਾਉਨੇ ਹੋ, ਇੱਕ ਤਾਂ ਪਾਇਆ ਕਰੋ ਜੰਡੀ ਦਾ ਲੁੰਗ, ਦਾਣੇ ਰਲਾ ਕੇ ਵਿੱਚ ਰਾਜਸਥਾਨ ਨੂੰ ਮੰਗਾਇਆ ਕਰੋ। ਤੁਹਾਨੂੰ ਖੁਰਾਕ ਦੱਸਦਾ, ਨਵੇਂ ਫਾਰਮ ਵਾਲੇ ਜੁੜਨ ਵਾਲੇ ਮੇਰੇ ਨਾਲ ਨੇ ਜਿਹੜੇ, ਸੁਣੋ ਜੀ ਦੋ ਮਿੰਟ। ਇੱਕ ਪਾਓ ਮੱਕੀ ਸਸਤੀ ਲੈ ਲਓ ਜਾਂ ਲਿੱਕੜ ਦੀ ਹੈ ਵੀਹ ਤੀਹ ਕੁਇੰਟਲ ਇਕੱਠੀ, ਜੇ ਕਿਸੇ 'ਚ ਗੁੰਜਾਇਸ਼ ਹੈ। ਗੁੰਜਾਇਸ਼ ਤੋਂ ਬਿਨਾਂ ਤਾਂ ਵਿਚਾਰਾ ਕੀ ਲਊ ਮੇਰੇ ਵਰਗਾ ਗਰੀਬ। ਦੋ ਮਿੰਟ ਵੀਰੇ ਬੋਲੋ ਨਾ। ਇੱਕ ਬਾਈ ਜਦ ਆਪਾਂ ਚਾਰ ਲੱਖ ਲਾਤਾ, ਇੱਕ ਪਾਲੀ ਜ਼ਰੂਰ ਰਲਾ ਲਓ। ਭੁੱਖੀਆਂ ਤਾਂ ਹੈਗੀਆਂ ਦੋ ਘੜੀ ਇਹ ਗੇੜਾ ਖਾਏ ਹੁਣ ਬਾਹਰ, ਇਹਨਾਂ ਨੂੰ ਮਾਨ ਸਬਰ ਸਤਿਕਾਰ ਆਜੂ ਵੀ ਮੈਂ ਫਿਰਿਆਈ ਤੇ ਚਰਿਆਈ ਆ ਕੇ ਜਿੰਨਾ ਮਰਜ਼ੀ ਇਹਨਾਂ ਨੂੰ ਖੁਰਾਕ ਠੋਕਦੀ, ਬੱਕਰੀ ਨਹੀਂ ਮਰਦੀ, ਦਿਨ ਦੁੱਗਣੀ ਰਾਤ ਚੌਗਣੀ ਵਧੂਗੀ। ਕਿਉਂ ਜੀ?
ਵੀਰੇ ਆਪਾਂ ਫਾਰਮ 'ਚ ਦੇ ਦਿੰਦੇ ਆ, ਫਾਹੇ ਲੋਟ ਨਹੀਂ ਆਉਂਦੀਆਂ, ਪੈਸੇ ਲਾ ਕੇ ਬਰਬਾਦ ਹੋ ਜਾਂਦੇ ਅਸੀਂ। ਫਿਰ ਕਹਿੰਦੇ ਰਾਜੂ ਬਾਈ ਨੇ ਦਵਾਤੀਆਂ ਵੀਹ ਬੱਕਰੀਆਂ, ਬਾਈ ਘਾਟਾ ਪੈ ਗਿਆ। ਰਾਜੂ ਬਾਈ ਕੀ ਕਰੇ ਬਈ, ਬਾਈ ਚਾਰਨ ਜਾਊਗਾ? ਮੈਂ ਤਾਂ ਹੁਣ ਮੇਰਾ ਕੰਮ ਛੱਡਤਾ, ਮੁੰਡੇ ਚਾਰਦੇ ਨੇ, ਮੈਂ ਤਾਂ ਆਪਦੀਆਂ ਨਹੀਂ ਚਾਰਦਾ। ਜਿਉਂਦੇ ਰਹਿਣ ਲੋਕ ਦੋ ਰੁਪਏ ਮੈਨੂੰ ਦੇ ਜਾਂਦੇ ਨੇ, ਮੇਰਾ ਢਿੱਡ ਤੁਰੀ ਜਾਂਦਾ। ਵੀ ਇਹਨਾਂ ਨੂੰ ਚਾਰਿਆ ਜ਼ਰੂਰ ਕਰੋ, ਸ਼ੌਂਕ ਪੂਰੇ ਕਰੋ, ਇੱਕ ਬੰਦਾ ਵੀ ਰਲਾ ਲਿਆ ਕਰੋ। ਵੀ ਫਾਰਮ ਪਾਓ ਦਬਾ ਦਬ, ਕੋਈ ਤੁਹਾਨੂੰ ਘਾਟਾ ਨਹੀਂ ਦਿਖਾਉਂਦੀਆਂ ਇਹ ਜੇ ਮਨੋਂ ਤਨੋਂ ਚਾਰੋਂਗੇ। ਮੇਮਨੇ ਵੀ ਵਿਕਣਗੇ, ਮੇਮਨੀਆਂ ਵੀ ਵਿਕਣਗੀਆਂ। ਆ ਮੇਰੇ ਬਾਈ ਦੀ ਜੇ ਅੱਜ ਚੰਗੀ ਨਸਲ ਹੈ ਤਾਂ ਅਸੀਂ ਇਹਦੀ ਤਾਰੀਫ ਕਰਦੇ ਹਾਂ। ਵੇਚਦਾ ਨਹੀਂ ਇਹ ਮੇਮਨੀਆਂ, ਪਾਲਣਾ ਦਾ ਕੋਈ ਮੇਮਨੇ ਮੂੰਹ ਨਹੀਂ ਵੇਚਦੀ। ਉਹ ਰਾਹੀਂ ਦੱਸਣੇ ਚਾਹੁੰਦਾ, ਕੋਈ ਗਲਤੀ ਦਾ ਟੱਪਾ ਆਨਸਰ ਮੇਰੀ ਜ਼ਬਾਨ ਚੋਂ ਗੰਦੀ ਚੋਂ ਨਿਕਲ ਗਿਆ ਹੋਵੇ, ਮੈਨੂੰ ਆਪਦਾ ਛੋਟਾ ਭਰਾ ਸਮਝ ਕੇ, ਬੜੇ ਬੁੜੇ ਸਮਝ ਕੇ, ਮੇਰਾ ਆਪਦੇ ਪੁੱਤਾਂ ਚੋਂ ਮੈਨੂੰ ਮਾਫ ਕਰਿਓ। ਧੰਨਵਾਦ ਸਾਰਿਆਂ ਨੂੰ, ਜੀ ਆਇਆਂ ਮੇਲੇ 'ਚ ਪਹੁੰਚਿਓ। ਸੀਤਲਾ ਮਾਤਾ ਤੁਹਾਨੂੰ ਵਾਧਾ ਕਰੇ, ਤੁਹਾਡੇ ਪਰਿਵਾਰਾਂ 'ਚ ਬਰਕਤਾਂ ਕਰੇ ਪ੍ਰਮਾਤਮਾ, ਬੱਕਰੀਆਂ ਦੇ ਪਰਿਵਾਰਾਂ 'ਚ ਬਰਕਤਾਂ ਕਰੇ। ਧੰਨਵਾਦ ਬਾਈ ਦੇ, ਜੋ ਕਿ ਸਾਡੇ ਕਾਲਾ ਲਵਾਣੇ ਤੋਂ ਆਇਆ ਅੱਜ ਮੇਲਾ ਭਰਾਉਣ ਮਾਈ ਦਾ। ਇਹਦੇ ਮਾਲ ਨੂੰ ਮਾਤਾ ਰਾਣੀ ਤੰਦਰੁਸਤੀਆਂ ਬਖਸ਼ੇ ਪ੍ਰਮਾਤਮਾ। ਇਹ ਤਾਂ ਮੈਂ ਕੱਲੀ ਦਿਖਾਦਾ ਨਾ ਦਿਖਾਦਾ, ਛੋਟ ਮਾਰ ਲੈ ਮੁੰਡੇ ਇੱਕ ਵਾਰੀ ਜੇ ਵਧੀਆ। ਬਸ ਵੀਡੀਓ ਬਣ ਗਈ ਇਹਦੀ, ਬਾਹਲੀ ਬੜੀ ਵੀਡੀਓ ਚੱਲਦੀ ਵੀ ਨਹੀਂ। ਹਾਥੀ ਦੀਆਂ ਪੈੜਾਂ ਸਾਰੀਆਂ ਇੱਕ 'ਚ ਆ ਗਈਆਂ। ਵਧੀਆ ਵੀਡੀਓ ਬਣਾ ਕੇ ਸਾਡੀ ਲਾ ਦੇ ਫੋਟੋ। ਤੇ ਸਮੇਂ 'ਚ ਆਉਣ ਵਾਲੇ ਸਾਡੇ ਇਹੋ ਜਿਹੇ ਬੱਚੇ ਵੀ ਯਾਦ ਕਰਨਗੇ ਵੀ ਸਾਡੇ ਬਜ਼ੁਰਗ ਵੀ ਮੇਲੇ ਲਵਾਉਂਦੇ ਤੇ ਬੱਕਰੀਆਂ ਦੇ ਮੇਲੇ ਲੱਗਦੇ ਤੇ ਤੇ ਸਾਡੇ ਜਵਾਕ ਤਾਂ ਪਹਿਲੇ ਨਸ਼ਿਆਂ ਨੇ ਪੱਟ ਤੇ। ਵੀ ਹੁਣ ਵੀ ਸਾਡੇ ਬੱਚੇ ਨਸ਼ਿਆਂ ਤੋਂ ਬਚ ਜੇ। ਸਾਡਾ ਪੰਜਾਬ ਆ, ਸਕੂਲ ਪੜ੍ਹ ਕੇ ਆਊ, ਇੱਕ ਦਾ ਮੇਮਨਾ ਪਾਲੂ ਤਾਂ ਉਹਦੇ ਆਉਣ ਸਾਰ ਦਰਸ਼ਨ ਪਾਊ ਮੈਂ ਸਾਮਾ, ਮੇਰਾ ਮੇਮਨਾ ਭੁੱਖਾ ਨਾ ਮਰ ਜੇ। ਵੀ ਆਉਣ ਵਾਲੀ ਪੀੜ੍ਹੀ ਨੂੰ ਮੇਰਾ ਇਹੀ ਇੰਤਜ਼ਾਰ ਹੈ, ਇਹੀ ਕਹਿਣਾ ਹੈ ਵੀ ਇੱਕ ਇੱਕ ਦੋ ਦੋ ਮੇਮਨਾ ਹਰੇਕ ਘਰੇ ਪਾਲ ਲਓ, ਜ਼ਿਆਦੇ ਨਾ ਪਾਲੋ। ਇਹੋ ਜਿਹੇ ਜਵਾਕਾਂ ਦਾ ਮੋਹ ਪੈ ਜਾਂਦਾ।
ਫੋਟੋ ਕਹਿੰਦੇ ਬਾਬਾ ਇੱਕ।
ਸਾਰਿਆਂ ਦੀ ਬਣਾ, ਬਾਈਆਂ ਦੀ, ਆ ਮੁੰਡੇ ਦੀ ਵੀ ਸ਼ਾਰਟ ਸਾਰੇ ਮਾਰ, ਦੁਬਾਰਾ ਫੇਰ ਦੇ ਦੇ ਇੱਕ ਗੇੜਾ, ਕਿਉਂ ਵੀਡੀਓ 'ਚ ਸਾਰੀ ਜਨਤਾ ਹੀ ਦਿਖੇ। ਇਹ ਮੇਰਾ ਚੈਨਲ ਹੈ Raju goat farm Dirba Punjab, Raju goat farm Dirba Punjab.
ਹੋ ਗਈ। ਕਿੰਨੇ ਸਕਿੰਟ ਦੀ ਬਣਾਈ ਆ? Photo ਖਿੱਚ ਦੇ ਇੱਕ।
ਹੋਰ ਵੀ ਚੈਨਲ ਵਾਲਿਆਂ ਨਾਲ ਮੈਂ ਚੱਲਦਾ ਮੇਰੇ ਬਾਈਆਂ ਨਾਲ, ਉਹ ਵੀ ਆਪਣੀ ਨੇ ਵਿਚਾਰੇ ਭਰਾ, ਉਹ ਕਿਹੜਾ ਦੂਸਰੇ ਨੇ। ਮੇਰੀ ਫਰੀ ਸੇਵਾ ਹੈ ਵੀ ਜੇ ਮੇਰੀ ਜ਼ਬਾਨ ਦੇ ਰਸ ਨਾਲ ਤੁਸੀਂ ਤਰਦੇ ਹੋ ਤਰ ਜੋ।
ਖਿੱਚ ਦੇ ਵਾ।
ਵੀ ਧੰਨਵਾਦ ਸਾਰੇ ਯੂਟਿਊਬਰਾਂ ਦਾ, ਜਿੰਨੇ ਯੂਟਿਊਬਰ ਨੇ ਸਾਡੇ ਪੰਜਾਬ ਦੇ ਸਟਾਰ ਵੀਡੀਓ ਬਣਾਉਂਦੇ ਨੇ, ਸਾਰਿਆਂ ਨੂੰ ਧੰਨਵਾਦ।
ਵੀਡੀਓ ਨਾ ਬਣਾ, ਫੋਟੋ ਖਿੱਚ ਲੈ। ਚੈਨੀ ਕਿੱਥੇ ਆ? ਆਹੋ ਉਧਰ ਵੀ ਗੌਰ ਰੱਖੇ।